ਸਾਡੇ ਸ਼ਮ੍ਹਾ ਅਤੇ ਪਰਵਾਨਿਆਂ ਦੀ ਗੱਲ ਹੁੰਦੀ ਨਹੀਂ ਪੁਰਾਣੀ, ਆਸ਼ਿਕਾਂ ਅਤੇ ਦੀਵਾਨਿਆਂ ਦੀ ਗੱਲ ਹੁੰਦੀ ਨਹੀਂ ਪੁਰਾਣੀ। ਦੂਜਿਆਂ ਹੇਤ ਤਿਆਗੀ ਹੁੰਦੇ ਜਿਹੜੇ ਪਰ ਉਪਕਾਰੀ, ਉਹ ਫ਼ਕਰ ਮਸਤਾਨਿਆਂ ਦੀ ਗੱਲ ਹੁੰਦੀ ਨਹੀਂ ਪੁਰਾਣੀ। ਨਵਾਂ ਜ਼ਮਾਨਾ ਲੱਖ ਹੁੰਦਾ ਰਹੇ ਦੇਸ਼ ਪੰਜਾਬ 'ਚ ਭਾਵੇਂ, ਗੁਰੂ ਨਾਨਕ ਦੇ ਅਫ਼ਸਾਨਿਆਂ ਦੀ ਗੱਲ ਹੁੰਦੀ ਨਹੀਂ ਪੁਰਾਣੀ। ਮਰਨ ਪਿੱਛੋਂ ਵੀ ਜਿਉਂਦੇ ਜਿਹੜੇ ਮਾਂ ਤੇ ਪਿਓ ਦੇ ਰਾਹੀਂ, ਦਾਦੀਆਂ ਦਾਦੇ, ਨਾਨੀਆਂ ਨਾਨਿਆਂ ਦੀ ਗੱਲ ਹੁੰਦੀ ਨਹੀਂ ਪੁਰਾਣੀ। ਮਹਿਲਾਂ ਵਰਗੇ ਘਰ ਔਲਾਦ ਦੇ ਵਿੱਚ ਵੀ ਬਿਰਧ ਪੀੜ੍ਹੀ ਲਈ, ਮਹਿਲਾਂ ਵਰਗੇ ਘਰ ਔਲਾਦ ਦੇ ਵਿੱਚ ਵੀ ਬਿਰਧ ਪੀੜ੍ਹੀ ਲਈ, ਕੱਚੀ ਛੱਤ ਦੇ ਕਾਨਿਆਂ ਦੀ ਗੱਲ ਹੁੰਦੀ ਨਹੀਂ ਪੁਰਾਣੀ। ਗਗਨ ਦਮਾਮਾ ਸੁਣ ਕੇ ਉੱਠਣ, ਧਰਮ ਯੁੱਧ ਲਈ ਜੂਝਣ, ਮਰਨ ਲਈ ਲੱਭੇ ਬਹਾਨਿਆਂ ਦੀ ਗੱਲ ਹੁੰਦੀ ਨਹੀਂ ਪੁਰਾਣੀ। ਜਿਸ ਮਾਵਾਂ ਨੇ ਮਾਨਵਤਾ ਲਈ ਪੁੱਤ ਆਪਣੇ ਵਾਰੇ, ਦਿਲ ਵਿੱਚ ਪਏ ਵੀਰਾਨਿਆਂ ਦੀ ਗੱਲ ਹੁੰਦੀ ਨਹੀਂ ਪੁਰਾਣੀ। ਮੁੜ ਇਤਿਹਾਸ ਹੈ ਵਾਪਰਦਾ ਸਦਾ ਨੇਕੀ ਵੱਲੋਂ ਬਦੀ ਦੇ, ਚਿੱਤ ਹੁੰਦੇ ਚਾਰੋਂ ਖਾਨਿਆਂ ਦੀ ਗੱਲ ਹੁੰਦੀ ਨਹੀਂ ਪੁਰਾਣੀ। ਹਰ ਇੱਕ ਦੇਸ਼ ਦੀ ਮੁਦਰਾ ਵਰਤ ਚੁੱਕੇ ਨੇ ਸਾਡੇ ਪੰਜਾਬੀ, ਹਰ ਇੱਕ ਦੇਸ਼ ਦੀ ਮੁਦਰਾ ਵਰਤ ਚੁੱਕੇ ਨੇ ਸਾਡੇ ਪੰਜਾਬੀ, ਫਿਰ ਵੀ ਸੋਲਾਂ ਆਨਿਆਂ ਦੀ ਗੱਲ ਹੁੰਦੀ ਨਹੀਂ ਪੁਰਾਣੀ। ਬਚਨ ਪੁਗਾਉਣਾ, ਭੇਤ ਪਚਾਉਣਾ ਗੁਣ ਵਿਰਲੇ ਵਿੱਚ ਹੁੰਦੇ, ਬਚਨ ਪੁਗਾਉਣਾ, ਭੇਤ ਪਚਾਉਣਾ ਗੁਣ ਵਿਰਲੇ ਵਿੱਚ ਹੁੰਦੇ, ਪਰਖਣ ਵਾਲੇ ਪੈਮਾਨਿਆਂ ਦੀ ਗੱਲ ਹੁੰਦੀ ਨਹੀਂ ਪੁਰਾਣੀ। ਜ਼ਖ਼ਮ ਜ਼ੁਬਾਨ ਦਾ ਮਿਟਦਾ ਨਹੀਂ, ਤਲਵਾਰ ਦਾ ਤਾਂ ਮਿਟ ਜਾਂਦਾ, ਚਤੁਰ ਲੋਕਾਂ ਦੇ ਤਾਅਨਿਆਂ ਦੀ ਗੱਲ ਹੁੰਦੀ ਨਹੀਂ ਪੁਰਾਣੀ। ਤਨ 'ਤੇ ਸੱਟਾਂ ਵੱਜੀਆਂ ਸੀ ਗੁਰਵੀਰ ਦੇ ਫੱਟ ਉਹ ਭਰ ਗਏ, ਦਿਲ 'ਤੇ ਲੱਗੇ ਨਿਸ਼ਾਨਿਆਂ ਦੀ ਗੱਲ ਹੁੰਦੀ ਨਹੀਂ ਪੁਰਾਣੀ, ਹੁੰਦੀ ਨਹੀਂ ਪੁਰਾਣੀ।
ਗੁਰਵੀਰ ਦੀ ਕਲਮ ਪ੍ਰੇਰਣਾ ਲੈਂਦੀ ਕਰ ਸਜਦੇ। ਇੱਕ।